ਸਤਿ ਸ਼੍ਰੀ ਅਕਾਲ, ਮੈਂ ਸੁਖਮੰਦਰ ਕੌਰ ਲੈ ਕੇ ਹਾਜ਼ਰ ਹਾਂ ਇੱਕ ਵੱਡੀ ਖਬਰ। ਤੁਸੀਂ ਸੁਣ ਰਹੇ ਹੋ aaj news wala। ਬਠਿੰਡਾ 'ਚ ਮੁੜ ਦਿਓਰ ਭਰਜਾਈ ਹੋਣਗੇ ਆਹਮੋ ਸਾਹਮਣੇ। ਬਠਿੰਡਾ ਦੀ ਲੋਕ ਸਭਾ ਸੀਟ ਤੋਂ ਮਨਪ੍ਰੀਤ ਬਾਦਲ ਵੱਲੋਂ ਚੋਣ ਲੜਨ ਦੀ ਇੱਛਾ ਜਤਾਏ ਜਾਣ ਤੋਂ ਬਾਅਦ ਇਸ ਸੀਟ ਤੇ ਇੱਕ ਵਾਰ ਫਿਰ ਮੁਕਾਬਲਾ ਬੇਹੱਦ ਦਿਲਚਸਪ ਹੁੰਦਾ ਨਜ਼ਰ ਆ ਰਿਹਾ ਹੈ। ਜੇ ਮਨਪ੍ਰੀਤ ਬਾਦਲ ਬਠਿੰਡਾ ਤੋਂ ਚੋਣ ਮੈਦਾਨ 'ਚ ਉਤਰਦੇ ਹਨ ਤਾਂ ਉਹਨਾਂ ਦਾ ਮੁਕਾਬਲਾ ਕਿਸੇ ਹੋਰ ਨਾਲ ਨਹੀਂ, ਸਗੋਂ ਉਹਨਾਂ ਦੀ ਭਾਬੀ ਹਰਸਿਮਰਤ ਕੌਰ ਬਾਦਲ ਨਾਲ ਹੀ ਹੋਵੇਗਾ। ਇਹ ਪਹਿਲੀ ਵਾਰ ਨਹੀਂ ਹੈ ਜਦੋਂ ਦਿਓਰ ਤੇ ਭਰਜਾਈ ਆਹਮੋ ਸਾਹਮਣੇ ਹੋਣਗੇ। ਦੋ ਹਜ਼ਾਰ ਚੌਦਾਂ ਦੀਆਂ ਲੋਕ ਸਭਾ ਚੋਣਾਂ ਵਿੱਚ ਵੀ ਮਨਪ੍ਰੀਤ ਹਰਸਿਮਰਤ ਨਾਲ ਆਢਾ ਲਾ ਚੁੱਕੇ ਹਨ। ਹਾਲਾਂਕਿ ਮਨਪ੍ਰੀਤ ਦਾ ਕਹਿਣਾ ਹੈ ਕਿ ਜੋ ਹਾਈਕਮਾਂਡ ਕਹੇਗੀ, ਉਹ ਉਸ ਸੀਟ ਤੋਂ ਹੀ ਚੋਣ ਲੜਨਗੇ। ਜੇਕਰ ਦੋ ਹਜ਼ਾਰ ਉੱਨੀ ਦੀਆਂ ਲੋਕ ਸਭਾ ਚੋਣਾਂ ਦੇ ਨਤੀਜਿਆਂ ਤੇ ਨਜ਼ਰ ਮਾਰੀ ਜਾਵੇ ਤਾਂ ਇਸ ਵਿੱਚ ਹਰਸਿਮਰਤ ਕੌਰ ਬਾਦਲ ਨੂੰ ਪੰਜ ਲੱਖ ਚੌਦਾਂ ਹਜ਼ਾਰ ਸੱਤ ਸੌ ਸਤਾਈ ਵੋਟਾਂ ਮਿਲੀਆਂ ਸਨ, ਜਦਕਿ ਮਨਪ੍ਰੀਤ ਨੂੰ ਚਾਰ ਲੱਖ ਸਤਾਨਵੇਂ ਹਜ਼ਾਰ ਤਿੰਨ ਸੌ ਬੱਤੀ ਵੋਟਾਂ ਮਿਲੀਆਂ ਸਨ। ਉਧਰ ਇਸ ਸੀਟ ਤੇ ਤੀਜੇ ਨੰਬਰ ਤੇ ਰਹੇ ਆਪ ਦੇ ਜੱਸੀ ਜਸਰਾਜ ਨੂੰ ਮਹਿਜ਼ ਸਤਾਸੀ ਹਜ਼ਾਰ ਨੌ ਸੌ ਇੱਕ ਵੋਟ ਨਾਲ ਸਬਰ ਕਰਨਾ ਪਿਆ ਸੀ। ਮਨਪ੍ਰੀਤ ਦੀ ਹਾਰ ਤੇ ਹਰਸਿਮਰਤ ਦੀ ਜਿੱਤ 'ਚ ਸਿਰਫ ਉੱਨੀ ਹਜ਼ਾਰ ਵੋਟਾਂ ਦਾ ਫਰਕ ਸੀ, ਜੋ ਬਹੁਤਾ ਵੱਡਾ ਫਰਕ ਨਹੀਂ ਹੈ। ਪਰ ਉਸ ਸਮੇਂ ਤੀਜੀ ਧਿਰ ਆਪ ਦਾ ਕੋਈ ਵੱਡਾ ਵਜੂਦ ਨਹੀਂ ਸੀ, ਜਿਸ ਕਾਰਨ ਇਹ ਮੁਕਾਬਲਾ ਦੋ ਤਰਫਾ ਰਿਹਾ। ਪਰ ਹੁਣ ਜਦੋਂ ਪੰਜ ਸਾਲ ਬਾਅਦ ਇਸ ਸੀਟ ਦੇ ਸਿਆਸੀ ਸਮੀਕਰਨਾਂ 'ਚ ਵੱਡਾ ਬਦਲਾਅ ਆ ਚੁੱਕਾ ਹੈ ਤਾਂ ਮਨਪ੍ਰੀਤ ਦਾ ਇਸ ਸੀਟ ਤੇ ਉਤਰਨਾ ਇੱਕ ਜੋਖਮ ਭਰਿਆ ਕਦਮ ਸਾਬਿਤ ਹੋ ਸਕਦਾ ਹੈ। ਸੋ ਇਹ ਸੀ ਹੁਣ ਤੱਕ ਦੀ ਵੱਡੀ ਖਬਰ। ਨਵੀਆਂ ਤੇ ਤਾਜ਼ਾ ਖਬਰਾਂ ਨਾਲ ਫਿਰ ਹਾਜ਼ਰ ਹੋਵਾਂਗੇ, ਤਦ ਤੱਕ ਲਈ ਸੁਣਦੇ ਰਹੋ aaj news wala dot com.